ਸਪੋਰਟਰਾਂ ਦਾ ਔਰ ਤੁਹਾਡੇ ਵੋਟਰਾਂ ਦਾ?
ਸੋ ਇਹ ਕੋਈ ਸ਼ੰਕਾ ਹੀ ਨਹੀਂ ਹੈਗੀ। ਸ- ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਇਲੈਕਸ਼ਨ ਲੜੀ ਆ ਐਂਡ ਦੋਨੋਂ ਪੁਰਾਣੇ ਕਾਂਗਰਸੀ ਤੇ ਅਸੀਂ ਨਵੇਂ ਕਾਂਗਰਸੀ, ਦੋਨੋਂ ਪਾਸੇ ਬੜਾ ਜੋਸ਼ ਤੇ ਉਹ ਜੋਸ਼ ਰਾਜਾ ਵੜਿੰਗ ਜੀ ਦੀ ਜਿੱਤ ਦਾ ਵੱਡਾ ਕਾਰਨ ਬਣਿਆ। ਫੌਜਾਂ ਜਦੋਂ ਜੋਸ਼ ਦੇ ਵਿੱਚ ਹੋਣ ਤੇ ਫਿਰ ਕਿਸੇ ਵੀ ਮੁਕਾਮ ਨੂੰ ਹਾਸਲ ਕੀਤਾ ਜਾ ਸਕਦਾ। ਸੋ ਮੈਂ ਲੁਧਿਆਣਾ ਦੇ ਵੋਟਰਾਂ ਦਾ ਸਿਰ ਝੁਕਾ ਕੇ ਇਸ ਗੱਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜੀ ਵੱਡੀ ਇੱਕ ਸੁਨਾਮੀ ਸੀਗੀ ਬੀਜੇਪੀ ਦੀ, ਮੋਦੀ ਦੀ ਸੁਨਾਮੀ, ਉਹਨੂੰ ਠੱਲ ਦਿੱਤਾ, ਉਹਨੂੰ ਰੋਕ ਦਿੱਤਾ ਤੇ ਰਾਜਾ ਵੜਿੰਗ ਨੂੰ ਲੋਕ ਸਭਾ ਦਾ ਮੈਂਬਰ ਚੁਣ ਲਿਆ।
ਅੱਛਾ, ਅ, ਇੱਕ ਚੀਜ਼ ਹੋਰ, ਕਿਤੇ ਨਾ ਕਿਤੇ ਇਹ ਜ਼ਿਆਦਾ ਮਾਰਜਨ ਨਹੀਂ ਸੀਗਾ ਜਿੱਤ ਦੇ ਵਿੱਚ, ਵੀਹ ਤੋਂ ਪੱਚੀ ਹਜ਼ਾਰ ਦੀ ਵੋਟਾਂ ਦਾ ਮਾਰਜਨ ਸੀਗਾ ਔਰ ਅ, ਵਿਧਾਨ ਸਭਾ ਸੀਟਾਂ ਜੋ ਨਤੀਜੇ ਆਏ ਨੇ ਤਾਂ ਉਹਦੇ 'ਚ ਵੀ ਤੁਹਾਨੂੰ ਵੀਹ ਹਜ਼ਾਰ ਦੀ ਵੋਟ ਹੀ ਪਈ ਸੀ। ਕਹਿ ਸਕਦੇ ਕਿ ਉਹੀ ਵੋਟ ਹੈ ਜਿਹੜੀ ਰਾਜਾ ਵੜਿੰਗ ਨੂੰ ਜਿਤਾ ਗਈ, ਨਹੀਂ ਤਾਂ ਅਦਰਵਾਈਜ਼ ਤਾਂ ਉਹ ਹਾਰੇ ਪਏ ਸੀ।
ਸੋ ਯਾਰ, ਜਿਹੜੀ ਅੰਕੜੇ ਦੀ ਰੋਹਿਤ ਗੱਲ ਹੈਗੀ, ਉਹ ਅੰਕੜੇ ਦੀ ਰਹਿਣੀ ਹੈ। ਸੱਚਾਈ ਜਿਹੜੀ ਲਿਖੀ ਹੋਈ ਹੈ, ਉਹ ਸੱਚਾਈ ਰਹਿਣੀ ਹੈ। ਜੇ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਇੰਡੀਪੈਂਡੈਂਟ ਤਿੰਨ ਲੱਖ ਸੱਤ ਹਜ਼ਾਰ ਤੇ ਦੋਨੋਂ ਹਲਕੇ ਪਲੱਸ ਬਾਕੀ ਦੇ ਸੱਤ ਹਲਕੇ ਲੋਕਾਂ ਨੇ ਪਿਆਰ ਦਿੱਤਾ। ਜਿਹੜੀਆਂ ਗੱਲਾਂ ਔਨ ਰਿਕਾਰਡ ਹੈਗੀਆਂ ਨਾ, ਔਨ ਰਿਕਾਰਡ ਅੰਕੜਾ, ਉਹਨੂੰ ਕੋਈ ਧੋ ਨਹੀਂ ਸਕਦਾ, ਝੁਠਲਾ ਨਹੀਂ ਸਕਦਾ। ਪਰ ਮੈਂ ਇਹ ਕਹੂੰਗਾ ਕਿ ਜਿੰਨੀ ਮੈਂ ਆਪਣੀ ਇਲੈਕਸ਼ਨ ਦੇ ਵਿੱਚ ਮਿਹਨਤ ਕੀਤੀ ਆ, ਤਾਂ ਉਹਦੇ ਨਾਲੋਂ ਮੈਂ ਇੱਕੀ ਮਿਹਨਤ ਹੁਣ ਕੀਤੀ ਆ, ਮੇਰੇ ਸਾਥੀਆਂ ਨੇ ਇੱਕੀ ਮਿਹਨਤ ਹੁਣ ਕੀਤੀ ਆ, ਤਾਂ ਕਿ ਅਸੀਂ ਇਹ ਅਚੀਵ ਕਰ ਸਕੀਏ ਵੀ ਜੇ ਕਾਂਗਰਸ ਪਾਰਟੀ ਦੇ ਅੰਦਰ ਆਏ ਆ ਤਾਂ ਕਿਤੇ ਸਾਡੇ ਵੱਲੋਂ ਕੋਈ ਕਮੀ ਨਾ ਰਹਿ ਜਾਵੇ। ਸੋ ਪ੍ਰਭੂ ਨੇ ਅਪਾਰ ਬਖਸ਼ਿਸ਼ ਕੀਤੀ ਆ, ਸਾਡੇ ਸਾਰਿਆਂ ਦੀ ਮਿਹਨਤ ਨੂੰ ਰੰਗ ਭਾਗ ਲਾਇਆ ਤੇ ਰਾਜਾ ਵੜਿੰਗ ਬੱਬਰ ਸ਼ੇਰ ਐਮਪੀ ਬਣ ਕੇ ਲੋਕ ਸਭਾ ਦੇ ਅੰਦਰ ਲੁਧਿਆਣਾ ਦੇ ਮਸਲੇ ਹੱਲ ਕਰਨ ਲਈ ਲੋਕਾਂ ਨੇ ਚੁਣ ਲਿਆ।
ਸਰ, ਇੱਕ ਆਡੀਓ ਵੀ ਵਾਇਰਲ ਹੋਈ ਸੀ ਜਿਹੜੀ ਤੁਹਾਡੀ ਰਵਨੀਤ ਸਿੰਘ ਬਿੱਟੂ ਨਾਲ, ਕਹਿੰਦੇ ਉਹਦਾ ਵੀ ਬੜਾ ਇੰਪੈਕਟ ਪਿਆ।
ਉਹ ਤੁਸੀਂ ਦੱਸ ਸਕਦੇ ਹੋ ਇੰਪੈਕਟ ਕਿੰਨਾ ਕੁ ਪਿਆ, ਪਰ ਮੈਂ ਕਹੂੰਗਾ ਕਿ ਉਹ ਮੈਂ ਚਾਹ ਕੇ ਨਹੀਂ ਕੀਤੀ, ਉਹ ਮੈਨੂੰ ਮਜਬੂਰੀ ਬਣਾ ਦਿੱਤੀ ਉਹ ਆਡੀਓ ਪਬਲਿਕ ਕਰਨਾ। ਤੁਹਾਡੀ ਮੇਰੇ ਨਾਲ ਕੋਈ ਗੱਲਬਾਤ ਟੈਲੀਫੋਨ ਤੇ ਹੁੰਦੀ ਹੋਵੇ ਤਾਂ ਮੈਂ ਉਹਦੀ ਬਾਅਦ 'ਚ ਰਿਕਾਰਡਿੰਗ ਪਬਲਿਕ ਕਰਦਿਆਂ ਗਲਤ ਹੈਗੀ, ਮੇਰੇ ਲਈ ਵੀ ਗਲਤ ਸੀਗੀ, ਪਰ ਮੈਨੂੰ ਸ- ਬਿੱਟੂ ਜੀ ਹੋਰਾਂ ਨੇ ਮਜਬੂਰ ਕਰ ਦਿੱਤਾ, ਮੁੱਦੇ ਦੀ ਇਲੈਕਸ਼ਨ ਲੜੋ ਤੁਸੀਂ, ਤਿੰਨ ਵਾਰੀ ਪਾਰਲੀਮੈਂਟ ਮੈਂਬਰ, ਚੌਥੀ ਵਾਰੀ ਤੁਸੀਂ ਕੰਟੈਸਟ ਕਰ ਰਹੇ ਹੋ ਤੇ ਮੁੱਦਾ ਕੀ ਹੈ ਤੁਹਾਡੇ ਕੋਲ? ਰਾਜਾ ਵੜਿੰਗ ਬਾਹਰੋਂ ਆਇਆ, ਬੈਂਸ ਤੇ ਮੁਕੱਦਮੇ ਆ। ਮੁੱਦਿਆਂ ਦੀ ਗੱਲ ਕਰੋ, ਚੰਗਾ ਲੱਗਦਾ। ਇੱਕ ਵਾਰੀ ਬੋਲ ਲਿਆ, ਦੋ ਵਾਰੀ ਬੋਲ ਲਿਆ, ਤੁਸੀਂ ਡੇਲੀ ਰਿਪੀਟ ਹੀ ਕਰਨ ਲੱਗ ਗਏ। ਸੋ ਮੇਰੀ ਮਜਬੂਰੀ ਬਣ ਗਈ। ਪਰ ਮੈਂ ਫਿਰ ਕਹੂੰਗਾ ਕਿ ਮੈਂ ਉਹ ਆਡੀਓ ਜਿਹਨੂੰ ਘਰ ਦੇ ਵਿੱਚ ਬੈਠੀ ਸਾਡੀ ਧੀ ਤੇ ਭੈਣ ਸੁਣ ਸਕਦੀ ਹੈ, ਮੈਂ ਹਜੇ ਉਹੀ ਪਬਲਿਕ ਕੀਤੀ ਸੀ। ਜਿਹਨੂੰ ਕੋਈ ਲੇਡੀ ਨਹੀਂ ਸੁਣ ਸਕਦੀ, ਉਹ ਵੀ ਮੇਰੇ ਕੋਲ ਪਈਆਂ ਨੇ, ਮੈਂ ਉਹ ਪਬਲਿਕ ਨਹੀਂ ਕੀਤੀ। ਮੈਨੂੰ ਪਤਾ ਸੀ ਵੀ ਉਹਦੇ ਨਾਲ ਮੇਰਾ ਕੱਦ ਹੋਰ ਨੀਵਾਂ ਹੋਊਗਾ। ਸੋ ਮੈਂ ਇਹ ਕੀ ਕਾਰਨ ਬਣੇ, ਕੀ ਹੋਇਆ ਕੀ ਨਹੀਂ ਹੋਇਆ, ਇਸ ਕੰਟਰੋਵਰਸੀ 'ਚ ਨਹੀਂ ਜਾਣਾ, ਪਰ ਮੇਰੀ ਮਜਬੂਰੀ ਸੀਗੀ ਆਡੀਓ ਨੂੰ ਪਬਲਿਕ ਕਰਨਾ।
ਸਰ, ਕਿਹਾ ਜਾਂਦਾ ਕਿ ਤੁਹਾਡੇ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲ ਬੜੇ ਅੱਛੇ ਰਿਲੇਸ਼ਨ ਰਹੇ ਨੇ ਔਰ ਉੱਥੇ ਤੁਸੀਂ ਤਿੰਨ ਦੋਸਤ ਇੱਕ ਬਣ ਕੇ ਰਹੇ ਹੋ, ਰਵਨੀਤ ਸਿੰਘ ਬਿੱਟੂ, ਭਾਰਤ ਭੂਸ਼ਣ ਆਸ਼ੂ ਔਰ ਸਿਮਰਜੀਤ ਸਿੰਘ ਬੈਂਸ। ਬੇਸ਼ੱਕ ਤੁਸੀਂ ਇੱਕ ਦੂਜੇ ਦੇ ਵਿਰੋਧੀ ਜ਼ਰੂਰ ਰਹੇ ਹੋ ਸੱਤਾ ਦੇ ਵਿੱਚ, ਪਰ ਵਿਚਾਰਿਕ ਮਤਭੇਦ ਤੁਹਾਡਾ ਰਿਹਾ, ਪਰ ਦੋਸਤੀ।
ਆਸ਼ੂ ਜੀ ਤੱਕ ਸੀਮਤ ਹੈ ਇਹ ਗੱਲ, ਜਿਹੜਾ ਤੁਸੀਂ ਸਵਾਲ ਕੀਤਾ ਆਸ਼ੂ ਜੀ ਤੱਕ ਸੀਮਤ ਹੈ। ਹੁਣ ਤੋਂ ਨਹੀਂ, ਮੈਂ ਪਿਛਲੇ ਵੀਹ ਸਾਲ ਤੋਂ, ਦਸ ਸਾਲ ਅਸੀਂ ਨਗਰ ਨਿਗਮ ਇਕੱਠੇ ਕੌਂਸਲਰ, ਦਸ ਸਾਲ ਪੰਜਾਬ ਵਿਧਾਨ ਸਭਾ ਦੇ ਅੰਦਰ, ਮੇਰੇ ਉਹਨਾਂ ਨਾਲ ਤਾਲੁਕਾਤ ਇੱਕ ਦੋਸਤ ਤੋਂ ਵੱਧ ਕੇ ਭਰਾ ਵਾਲੇ। ਉਹਨਾਂ ਨੇ ਮੈਨੂੰ ਛੋਟੇ ਭਰਾ ਵਾਲਾ ਪਿਆਰ ਦਿੱਤਾ, ਮੈਂ ਸਤਿਕਾਰ ਦਿੱਤਾ ਵੱਡੇ ਭਰਾ ਵਾਲਾ, ਤੇ ਅੱਜ ਵੀ ਉਹ ਕੰਟੀਨਿਊਸ ਹੈਗੇ ਆ। ਕੋਈ ਕਿਤੇ ਕੋਈ ਇਸ ਗੱਲ ਦੀ ਇੱਕ ਪਰਸੈਂਟ ਵੀ ਸ਼ੰਕਾ ਸ਼ੁਬਾ ਨਹੀਂ। ਹਾਂ, ਪ੍ਰੈਸ ਵਾਲੇ ਆਪਣੀ ਟੀ ਆਰ ਪੀ ਵਧਾਉਣ ਵਾਸਤੇ ਜਾਂ ਜਿਹੜੇ ਚੁਗਲਖੋਰ ਲੋਕ ਹੁੰਦੇ ਆ, ਉਂਗਲ ਲਾਉਣਾ ਜਿਨ੍ਹਾਂ ਦਾ ਸ਼ੌਕ ਹੁੰਦਾ, ਉਹ ਆਪਣੀਆਂ ਸ਼ੁਰਲੀਆਂ ਛੱਡਦੇ ਰਹਿੰਦੇ ਆ, ਪਰ ਨਾ ਆਸ਼ੂ ਨੇ ਤੇ ਨਾ ਬੈਂਸ ਨੇ ਕਦੇ ਸ਼ੁਰਲੀ ਬਾਜ਼ਾਂ ਦੀ ਪਰਵਾਹ ਨਹੀਂ ਕੀਤੀ।
ਅੱਛਾ, ਇੱਕ ਚੀਜ਼ ਹੋਰ, ਆਮ ਆਦਮੀ ਪਾਰਟੀ ਦੇ ਮੌਜੂਦਾ ਤੇਰਾਂ ਐਮ ਐਲ ਏ ਹੋਣ ਔਰ ਫਿਰ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਰਹਿ ਜਾਵੇ, ਅਜੀਬ ਨਹੀਂ ਲੱਗਦਾ ਸਰ?
ਸੋ ਸਾਰਾ ਜ਼ਿਲ੍ਹਾ ਸਾਫ਼ ਹੋ ਗਿਆ, ਮਤਲਬ ਕਿ ਲੋਕਾਂ ਨੇ ਛੱਬੀ ਮਹੀਨਿਆਂ ਦੇ ਅੰਦਰ ਕੰਮ ਕਰਨ ਵਾਲਾ ਤੇ ਨਿਕੰਮਾ, ਨਖੱਟੂ ਤੇ ਕੰਮ ਵਾਲਾ, ਸੱਚਾ ਤੇ ਝੂਠਾ, ਇਮਾਨਦਾਰ ਤੇ ਬੇਈਮਾਨ, ਇਹ ਛੱਬੀ ਮਹੀਨਿਆਂ ਦੇ ਵਿੱਚ ਤੁਲਨਾ ਕੀਤੀ ਆ, ਕੰਪੈਰੀਜ਼ਨ ਕੀਤਾ। ਇਹ ਤੁਲਨਾ ਕਦੋਂ ਹੁੰਦੀ ਹੈ? ਜਦੋਂ ਰਿਪਲੇਸਮੈਂਟ ਹੁੰਦੀ ਹੈ। ਆਪਣਾ ਕੋਈ ਅਫਸਰ ਹੋਵੇ, ਫਰਜ਼ ਕਰ ਲਓ ਆਪਣਾ ਐਸ ਐਚ ਓ ਆ, ਬਦਲੀ ਹੋ ਗਿਆ, ਉਹਦੀ ਜਗ੍ਹਾ ਨਵਾਂ ਆ ਗਿਆ, ਰਿਪਲੇਸਮੈਂਟ ਹੋਈ, ਫਿਰ ਲੋਕ ਤੁਲਨਾ ਕਰਦੇ ਆ ਵੀ ਜਿਹੜਾ ਗਿਆ ਉਹ ਚੰਗਾ ਸੀ ਜਾਂ ਜਿਹੜਾ ਹੁਣ ਆਇਆ ਇਹ ਚੰਗਾ। ਸੋ ਇਹ ਮੈਂ ਕਹੂੰਗਾ ਕਿ ਲੋਕਾਂ ਨੇ ਛੱਬੀ ਮਹੀਨਿਆਂ ਦੇ ਵਿੱਚ ਬੈਂਸ ਨੂੰ ਤੇ ਬੈਂਸ ਦੇ ਕੀਤੇ ਹੋਏ ਲੋਕ ਭਲਾਈ ਦੇ ਕੰਮਾਂ ਨੂੰ ਮਿਸ ਕੀਤਾ, ਸ਼ਿੱਦਤ ਦੇ ਨਾਲ ਯਾਦ ਕੀਤਾ। ਤੇ ਇਸ ਕਰਕੇ ਆਤਮਨਗਰ ਨੇ ਝੰਡੇ ਗੱਡੇ ਆ। ਬਾਕੀ ਸੁਨਾਮੀ ਸ਼ਹਿਰ 'ਚ ਤੁਰੀ ਆਉਂਦੀ ਸੀ, ਪਰ ਆਤਮਨਗਰ ਨੇ ਉਹ ਸੁਨਾਮੀ ਦੇ ਗਲਾਵਿਆਂ ਨੂੰ ਹੱਥ ਪਾ ਕੇ ਰੋਕਿਆ ਉਸ ਸੁਨਾਮੀ ਨੂੰ। ਤੇ ਪੇਂਡੂ ਜਿਹੜੇ ਤਿੰਨ ਸੀਗੇ, ਮੈਂ ਉੱਨੀ ਦੇ ਵਿੱਚ ਵੀ ਅਸੀਂ ਵੱਡੇ ਫਰਕ ਨਾਲ ਜਿੱਤੇ ਆ, ਕਾਂਗਰਸ ਦੀ ਵੀ ਬਹੁਤ ਵੱਡੀ ਵੋਟ ਆ। ਸੋ ਬਾਬੇ ਦੀ ਕਿਰਪਾ ਰਲਾ ਮਿਲਾ ਕੇ ਬਹੁਤ ਚੰਗਾ ਲੋਕਾਂ ਨੇ ਰੁਝਾਨ ਦਿੱਤਾ, ਬਹੁਤ ਹਾਂ ਪੱਖੀ ਹੁੰਗਾਰਾ ਦਿੱਤਾ,
ਤੇ ਹੁਣ ਬੈਂਸ ਤੇ ਰਾਜਾ ਦੋਨੋਂ ਰਲ ਕੇ ਰਾਜ ਕਰਨਗੇ।
ਸੇਵਾ ਕਰਨਗੇ। ਐਂਡ ਮੈਂ ਇਹ ਕਹੂੰਗਾ, ਜੇ ਮੈਨੂੰ ਲੁਧਿਆਣੇ ਦੇ ਲੋਕ, ਪੰਜਾਬ ਦੇ ਲੋਕ ਬਲੈਸਿੰਗ ਦਿੰਦੇ ਆ ਵੀ ਇਹ ਵੋਕਲ ਹੋ ਕੇ ਲੋਕਾਂ ਦੇ ਮੁੱਦੇ ਚੁੱਕਦਾ, ਤੇ ਰਾਜਾ ਵੜਿੰਗ ਜੇ ਬੈਂਸ ਇੱਕੀ ਆ ਤੇ ਰਾਜਾ ਵੜਿੰਗ ਇਕਵੰਜਾ। ਇਹ ਮੈਂ ਪ੍ਰਚਾਰ ਦੌਰਾਨ ਹਰ ਜਗ੍ਹਾ ਸਟੇਜ ਤੇ ਪ੍ਰੋਮਿਸ ਕੀਤਾ ਕਿ ਵੀ ਤੁਸੀਂ ਪ੍ਰਾਊਡ ਫੀਲ ਕਰੋਗੇ ਕਿ ਰਾਜਾ ਵੜਿੰਗ ਲੋਕ ਸਭਾ ਦੇ ਅੰਦਰ ਬੱਬਰ ਸ਼ੇਰ ਬਣ ਕੇ ਲੁਧਿਆਣਾ ਦੇ ਮਸਲਿਆਂ ਲਈ ਗਰਜੂਗਾ। ਐਂਡ ਅਸੀਂ ਸਾਰੇ ਜਿਹੜੇ ਆ, ਅਸੀਂ ਰਾਜਨੀਤੀ ਦੇ ਅੰਦਰ ਸਹੂਲਤਾਂ ਦਾ ਆਨੰਦ ਮਾਣਨ ਲਈ ਨਹੀਂ ਆਏ ਹੋਏ। ਸਾਡਾ ਰਾਜਨੀਤੀ ਧੰਦਾ ਨਹੀਂ ਹੈਗਾ, ਸਾਡਾ ਇੱਕ ਜਜ਼ਬਾ ਦੇਸ਼ ਭਗਤੀ ਵਾਲਾ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਰਵ ਕਿਵੇਂ ਕਰਨਾ, ਕਰਪਸ਼ਨ ਨੂੰ ਠੱਲ੍ਹ ਕਿਵੇਂ ਪਾਉਣੀ ਆ, ਰਿਸ਼ਵਤਖੋਰਾਂ ਦੇ ਵਿਰੁੱਧ ਸੰਘਰਸ਼ ਕਿਵੇਂ ਕਰਨਾ। ਸੋ ਇਸ ਕਰਕੇ ਕੱਲਾ ਕੱਲਾ ਤੇ ਦੋ ਗਿਆਰਾਂ। ਹੁਣ ਐਮਪੀ ਐਂਡ ਸਾਡੇ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਆ ਗਏ, ਬਹੁਤ ਵੱਡੀ ਇੱਕ ਤਾਕਤ। ਕੱਲਾ ਹੋਵੇ ਬੰਦਾ ਤੇ ਦੋ ਹੋ ਜਾਣ, ਕੱਲਾ ਕੱਲਾ ਤੇ ਦੋ, ਇਹ ਨਾ ਕਹੋ ਦੋ ਹੋਏ, ਗਿਆਰਾਂ ਬਣ ਜਾਂਦੇ ਆ। ਸੋ ਅਸੀਂ ਇਹ ਅਹਿਦ ਕਰਦੇ ਹਾਂ ਕਿ ਅਸੀਂ ਲੁਧਿਆਣਾ ਦੇ ਲੋਕਾਂ ਨੂੰ ਚੰਗਾ, ਵਧੀਆ, ਸੁਖਾਲਾ ਸਰਕਾਰੀ ਦਫ਼ਤਰਾਂ ਦੇ ਅੰਦਰ ਕੰਮ ਤੇ ਡਿਵੈਲਪਮੈਂਟ ਲਈ ਪ੍ਰਤੀਬੱਧ ਰਵਾਂਗੇ।